ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ, ਜਿੰਨਾ ਵੀ ਆਪਣਾ ਯੂਟਿਊਬ ਪਰਿਵਾਰ ਆ ਜੀ, ਭੈਣ ਭਰਾ, ਮਾਤਾਵਾਂ, ਬਜ਼ੁਰਗ, ਸਾਰਿਆਂ ਨੂੰ ਜੀ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ। ਚੜ੍ਹ ਗਿਆ ਦਿਨ, ਹੋ ਗਈ ਸਵੇਰ, ਕਰਦੇ ਆ ਜੀ ਅੱਜ ਦੇ ਦਿਨ ਦੀ ਸ਼ੁਰੂਆਤ। ਨਾਰਥ ਈਸਟ ਸੈਵਨ ਸਿਸਟਰ ਦੀ ਆਖਰੀ ਸਟੇਟ ਆ ਆਪਣੀ ਇਹ ਮੇਘਾਲਿਆ। ਤੇ ਕੱਲ੍ਹ ਆਪਾਂ ਐਂਟਰ ਹੋ ਗਏ ਸੀ, ਜਿਹੜੇ ਆਪਣੇ ਭੈਣ ਭਰਾ ਆਪਣੇ ਨਾਲ ਜੁੜੇ ਆ, ਵੀਡੀਓ ਦੇਖਦੇ ਉਹਨਾਂ ਨੂੰ ਪਤਾ ਆ। ਤੇ ਕੱਲ੍ਹ ਖੱਜਲ ਖਰਾਬੀ ਪੂਰੀ ਹੋਈ ਆ, ਕੱਲ੍ਹ ਦੀ ਵੀਡੀਓ ਤੁਸੀਂ ਦੇਖਿਆ ਹੀ ਹੋਣਾ ਆ। ਤੇ ਰਾਤ ਆਪਾਂ, ਤੁਸੀਂ ਜਾਣਦੇ ਹੀ, ਆਪਾਂ ਰਾਤ ਇੱਥੇ ਇਸ ਜਗ੍ਹਾ ਤੇ ਕੈਂਪਿੰਗ ਕਰ ਲਈ ਸੀਗੀ। ਤੇ ਇਹ ਕੈਂਪਿੰਗ ਸਾਈਟ ਆ, ਤੇ ਕੈਂਪਿੰਗ ਦੇ ਕਰਨ ਦੇ ਇੱਥੇ ਪੈਸੇ ਲੈਂਦੇ ਆ। ਜੇ ਬੇਸ਼ੱਕ ਤੁਹਾਡਾ ਆਪਣਾ ਵੀ ਟੈਂਟ ਆ, ਕੈਂਪਿੰਗ ਸਾਈਟਾਂ ਜਿਹੜੀਆਂ ਹੁੰਦੀਆਂ ਆ, ਉੱਥੇ ਪੈਸੇ ਲਏ ਹੀ ਜਾਂਦੇ ਆ, ਬੇਸ਼ੱਕ ਤੁਹਾਡਾ ਆਪਣਾ ਟੈਂਟ ਹੋਵੇ, ਚਾਹੇ ਤੁਸੀਂ ਉਹਨਾਂ ਦੇ ਟੈਂਟ ਵਿੱਚ ਰਹਿ ਲਓ। ਤੇ ਉਹ ਜਿੱਦਾਂ ਟੈਂਟ ਇੱਕ ਪਿੱਛੇ ਦੀਂਹਦਾ ਤੁਹਾਨੂੰ, ਇੱਕ ਉਹ ਤੇ ਇੱਕ ਇੱਧਰ ਆਹ, ਇਹ ਇਹਨਾਂ ਦੇ ਆ। ਤੇ ਆਪਣੇ ਇੱਧਰ ਆ ਬੈਕ ਸਾਈਡ ਤੇ ਵੀ ਆ, ਕੱਲ੍ਹ ਵੀ ਤੁਹਾਨੂੰ ਦਿਖਾ ਲਏ ਸੀਗੇ। ਉਹ ਪਿੱਛੇ ਛੋਟੇ ਜਿਹੇ ਦੋ ਦੀਂਹਦੇ ਹੋਣੇ ਤੁਹਾਨੂੰ ਚਿੱਟੇ ਝੰਡਿਆਂ ਦੇ ਵਿੱਚ ਦੀ, ਦੇਖਿਓ। ਤੇ ਉੱਧਰ ਲੱਗੇ ਆ, ਜੇ ਇਹਨਾਂ ਦੇ ਟੈਂਟਾਂ ਵਿੱਚ ਰਹਿਣਾ ਆ। ਤੇ ਇਹਨਾਂ ਦੇ ਟੈਂਟਾਂ ਵਿੱਚ ਰੁਕਣ ਦਾ ਭਾੜਾ ਆ 700 ਰੁਪਈਆ। ਆਪਣਾ ਟੈਂਟ ਦਾ ਲਿਆ ਇਹਨੇ ਆਪਣੇ ਕੋਲੋਂ 500 ਰੁਪਈਆ। ਤੇ ਜੇ ਆਪਾਂ ਘੱਟ ਵੱਧ ਇਹਨਾਂ ਨਾਲ ਕਰਦੇ ਸੀਗੇ ਤੇ ਮੰਨੇ ਨਹੀਂ ਹੈਗੇ, ਕਹਿੰਦੇ ਨਹੀਂ ਬਾਈ। ਤੇ ਬਾਕੀ ਅੱਗੇ ਰਹਿਣ ਦਾ ਪ੍ਰਬੰਧ ਸ਼ਾਇਦ ਹੈਗਾ ਆ, ਜਿਸ ਹਿਸਾਬ ਨਾਲ ਲੱਗਾ ਇੱਥੇ ਰਾਤ ਰੁਕ ਕੇ ਦੇਖਿਆ, ਉਹ ਤੁਹਾਡੇ ਨਾਲ ਸਾਂਝਾ ਕਰਦੇ ਆ। ਬਾਕੀ ਇੱਥੇ ਆਨੰਦ ਮਾਣ ਲਵੇ ਬੰਦਾ ਆ ਕੇ 10 ਮਿੰਟ ਰੁਕ ਕੇ, ਤੇ ਜੇ ਰਹਿਣਾ ਹੋਵੇ ਤਾਂ ਅੱਗੇ ਜਾ ਕੇ ਦੇਖਦੇ ਹਾਂ, ਜੇ ਸਸਤਾ ਹੋਇਆ ਤਾਂ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਬਾਕੀ ਆ ਜਾਓ, ਕਰਦੇ ਹਾਂ ਅੱਜ ਦੇ ਦਿਨ ਦੀ ਸ਼ੁਰੂਆਤ ਜੀ, ਫੇਰ ਕਰਾਂਗੇ ਤੁਹਾਡੇ ਨਾਲ ਸਫ਼ਰ ਸਾਰਾ ਸਾਂਝਾ, ਸੂਬਾ ਮੇਘਾਲਿਆ। ਆਹ ਆ ਜੀ ਇਹਨਾਂ ਦੀ ਕੈਂਪਿੰਗ ਸਾਈਟ, ਇੱਕ ਵਾਰੀ ਮੈਂ ਕਿਹਾ ਤੁਹਾਨੂੰ ਦਿਖਾ ਦਿੰਦੇ ਆ। ਆਈ ਲਵ ਲੁਖਾ ਤੇ ਆਈ ਲਵ Sonapyrdi। ਤੇ ਉਧਰ ਲੱਗੇ ਆ ਉਹਦੇ ਦੋ ਟੈਂਟ। ਇਹ ਰਿਵਰ ਦਾ ਨਾਂ ਹੀ ਆ ਜੀ ਲੁਖਾ, ਲੁਖਾ ਰਿਵਰ ਆ ਇਹ।
ਲੁਖਾ ਰਿਵਰ।
ਹਾਂ, ਤੇ ਇੱਧਰ ਮਾਰਦੀ ਲਾਈਟਾਂ ਝਮੱਕਾ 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 ਝਮੱਕਾ। ਤੇ ਇੱਧਰ ਆਪਾਂ ਕੈਂਪਿੰਗ ਕਰ ਲਈ ਸੀਗੀ, ਉਹ ਆਪਣਾ ਟੈਂਟ ਆ, ਇੱਧਰ ਆਪਣਾ ਟੈਂਟ ਆ। ਤੇ ਇਹ ਆਪਾਂ ਇੱਧਰ ਆਪਣੀ ਕੈਂਪਿੰਗ ਕਰ ਲਈ ਸੀਗੀ। ਤੇ ਥੋੜ੍ਹੇ ਜਿਹਾ ਤੇ ਤਰੇਲ ਬਹੁਤ ਪੈ ਗਈ, ਹੁਣ ਸੁਕਾਉਣਾ ਪੈਣਾ, ਥੋੜ੍ਹਾ ਟਾਈਮ ਵੇਟ ਕਰਨੀ ਪਊਗੀ। ਤੇ ਆਹ ਆਪਣਾ ਮੈਟ ਹੁੰਦਾ ਆ, ਇਹ ਮੈਟ ਆਪਾਂ ਹਵਾ ਭਰ ਕੇ ਵਿਛਾ ਲਈਦਾ ਆ ਤੇ ਵਧੀਆ ਜੁਗਾੜ ਬਣ ਜਾਂਦਾ ਆ ਸੌਣ ਦਾ। ਬਾਕੀ ਹੁਣ ਸਮਾਨ ਸਮੂਨ ਕੱਢੀਏ, ਘੋੜੇ ਤੇ ਲੱਦੀਏ ਤੇ ਟੈਂਟ ਨੂੰ ਥੋੜ੍ਹਾ ਜਿਹਾ ਬਾਅਦ ਚ ਇਕੱਠਾ ਕਰਾਂਗੇ।
ਆਲੇ ਦੁਆਲੇ ਉੱਚੇ ਪਹਾੜ ਆ ਤੇ ਵਿੱਚ ਇਹਦੇ ਕੈਂਪਿੰਗ ਸਾਈਟ। ਮੌਸਮ ਦੇਖੋ, ਜੇ ਮੌਸਮ ਦੀ ਗੱਲ ਕਰੀਏ ਤਾਂ ਹੱਥ ਪੈਰ ਸੁੰਨ ਹੁੰਦੇ ਆ ਇੱਥੇ ਅੱਜ। ਤੇ ਬਾਕੀ ਜਦੋਂ ਘੋੜੇ ਤੇ ਚੜ੍ਹ ਗਿਆ ਫੇਰ ਤਾਂ ਜੈਕਟ ਦੱਥਾ ਲਾਉਣਾ ਹੀ ਪੈਣਾ ਆ। ਮੋਟਰਸਾਈਕਲ ਵਾਲਿਆਂ ਲਈ, ਗੱਡੀ ਵਾਲਿਆਂ ਲਈ ਪੂਰੀ ਠੰਡ ਆ ਜੇ ਕਿਹਾ ਜਾਵੇ ਤਾਂ ਰੁੜਕੀ ਵਾਲਿਆ ਕਿ ਨਹੀਂ। ਸਾਈਕਲ ਵਾਲੇ ਲਈ ਇੱਦਾਂ ਦਾ ਮੌਸਮ ਬਹੁਤ ਵਧੀਆ ਰਹਿੰਦਾ ਆ। ਮੈਂ ਕਿਹਾ ਲੁਖਾ ਨਦੀ ਐ ਲਾਗੇ ਜਿਹਾ ਦਿਖਾ ਦਈਏ ਤੁਹਾਨੂੰ। ਪਾਣੀ ਦੇਖੋ ਕਿੰਨਾ ਸਾਫ਼ ਆ। ਹਾਲੇ ਆਪਣਾ ਟੈਂਟ ਸੁੱਕਦਾ ਥੋੜ੍ਹਾ ਜਿਹਾ, ਤਰੇਲ ਜਿਹੀ ਪਈ ਆ ਤੇ ਮੈਂ ਕਿਹਾ ਜਾਤੇ ਆਨੰਦ ਮਾਣਦੇ ਆ ਨਦੀ ਦਾ। ਦੇਖੋ, ਧੰਨਵਾਦ ਤੇਰਾ ਸਵੇਰ ਨੂੰ ਵੀ ਠਾਲਣ ਲਈ। ਮੇਘਾਲਿਆ ਦਿਆ ਕੁੱਕੜਾ, ਬਾਂਗਾਂ ਨਾ ਦੇ ਨਹੀਂ ਝਟਕ ਦੇਣਾ ਆ ਬਾਈ। ਤੇ ਤੂਫਾਨ ਆਪਣਾ ਜੀ ਤਿਆਰ ਬਰ ਤਿਆਰ, ਬਿਲਕੁਲ ਰੈਡੀ ਆ ਮੇਘਾਲਿਆ ਦੀਆਂ ਪਹਾੜੀਆਂ ਨੂੰ ਚੜ੍ਹਨ ਲਈ ਤੇ ਸੜਕਾਂ ਤੇ ਅਵਾਰਾਗਰਦੀ ਕਰਨ ਲਈ। ਆ ਜਾਓ ਹੁਣ ਛੱਡਦੇ ਆ ਲਗਾਮਾਂ ਘੋੜੇ ਦੀਆਂ ਤੇ ਸਫ਼ਰ ਤੁਹਾਡੇ ਨਾਲ ਆਪਾਂ ਸਾਂਝਾ ਕਰਦੇ ਜਾਣਾ। ਪਹਿਲਾਂ ਕਿਤੇ ਰੁਕ ਕੇ ਕੁਛ ਖਾਣਾ ਪੀਣਾ ਆ। ਤੇ ਇਹਨਾਂ ਦਾ ਜਿਹੜਾ ਖਾਣ ਪੀਣ ਦਾ ਧਾਮ ਚਾਮ ਆ, ਇੰਨਾ ਹੈ ਵੀ ਨਹੀਂ ਇਹਨਾਂ ਦੇ ਕੋਲ, ਤੇ ਇੱਕ ਮਹਿੰਗਾ ਬਹੁਤ ਦਿੰਦੇ ਆ। ਆਹ ਬਲੈਕ ਟੀ ਵੀ ਇਹਨਾਂ ਨੇ 20 ਰੁਪਏ ਦੀ ਦਿੱਤੀ ਆ। ਤੇ ਬਾਹਰ ਜਾ ਕੇ ਕਿਤੇ ਚਾਹ ਪੀਂਦੇ ਦੁੱਧ ਵਾਲੀ ਤੇ ਨਾਲ ਕੁਛ ਖਾਂਦੇ ਪੀਂਦੇ ਆ, ਫੇਰ ਤੁਹਾਡੇ ਨਾਲ ਸਫ਼ਰ ਕਰਾਂਗੇ ਸਾਂਝਾ। ਥੋੜ੍ਹੀ ਜਿਹੀ ਐਕਟਿਵ ਜਿਹਾ ਵੀ ਹੋਈਏ ਨਾ, ਐਨਰਜੀ ਜਿਹੀ ਬਣ ਜਾਵੇ ਗੱਲਾਂ ਬਾਤਾਂ ਕਰਨ ਨੂੰ। ਲਓ ਜੀ, ਇੱਕ ਦੁਕਾਨ ਦਿਸੀ ਸੀਗੀ ਤੇ ਮੈਂ ਕਿਹਾ ਚਾਹ ਪੀਂਦੇ ਆ। ਚਾਹ ਇੱਧਰ ਬਣਾਉਣ ਦਾ ਜਿਹੜਾ ਤਰੀਕਾ ਆ ਵਾ, ਪਾਣੀ ਗਰਮ ਕਰਕੇ ਵਿੱਚ ਚਾਹ ਪੱਤੀ ਇੱਕ ਪਾਸੇ ਵਾਲੀ ਆ, ਉਹ ਪਾ ਦਿੰਦੇ ਆ ਤੇ ਵਿੱਚ ਦੁੱਧ, ਉੱਧਰੋਂ ਸੁੱਕਾ ਤੇ ਖੰਡ ਇੱਦਾਂ ਰਲਾ ਦਿੰਦੇ ਆ। ਆਹ ਆ ਹਿਸਾਬ ਕਿਤਾਬ ਚਾਹ ਦਾ ਇੱਧਰ। ਫੇਰ ਜਾ ਕੇ ਅੰਦਰ ਸੁੱਟ ਲੈਂਦੇ ਬੰਦੇ। ਇੱਕ ਵਾਰੀ ਚੱਜ ਨਾਲ ਮੈਂ ਕਿਹਾ ਤੁਹਾਨੂੰ ਦਿਖਾਨੀ ਚਾਹ ਬਣਾਉਣ ਦਾ ਤਰੀਕਾ। ਆਹ ਪਾਣੀ ਹੈ ਗਰਮ, ਇਹਨਾਂ ਧੋਤੀ ਗਲਾਸੀ, ਮਿੱਠਾ ਪਾਇਆ, ਜ਼ਿਆਦਾ ਕਰ ਦੇਣਾ ਥੋੜ੍ਹਾ। ਹਾਂ, ਚੀਨੀ ਜ਼ਿਆਦਾ। ਇਧਰੋਂ ਪਾਣੀ ਗਰਮ ਪਾਤਾ ਫੇਰ ਵਿੱਚ, ਬਸ। ਤੇ ਉਧਰ ਚਾਹ ਪੱਤੀ ਰਿੰਨ੍ਹਣੀ ਰੱਖੀ ਆ, ਕੱਲੀ ਚਾਹ ਪੱਤੀ। ਤੇ ਪਾਣੀ ਗਰਮ ਦੇ ਵਿੱਚ ਮਾੜਾ ਜਿਹਾ ਉਹ ਪਾਣੀ ਪਾ ਦੇਣਾ।
ਤੇ ਮਿੱਠਾ ਖੋਰ ਕੇ ਤੇ ਦੁੱਧ ਸੁੱਕਾ ਪਾਉਂਦੇ, दूध ਪਾ ਦੇਣਾ ਥੋੜਾ ਜਿਹਾ ਸੁੱਕਾ, दूध ਵਾਲਾ ਬਣਾ ਦੇਣਾ। ਬਾਅਦ ਸੁੱਕਾ ਦੁੱਧ ਪਾ ਕੇ ਰੈਡੀ। ਤੇ ਆਹ ਲਓ, ਚੱਕ ਬਈ, ਪੀ ਲਾ ਰੁੜਕੀ ਵਾਲਿਆ ਹੁਣ। ਇਹ ਚਾਹ ਬਣਾਉਣ ਦਾ ਤਰੀਕਾ ਆ ਸੂਬਾ ਮੇਘਾਲਿਆ ਵਾਲਿਆਂ ਦਾ, ਪਿੰਡਾਂ ਦੇ ਲੋਕ। ਕੈਂਪਿੰਗ ਸਾਈਟ ਤੋਂ ਬਾਅਦ ਇੱਕ ਆਉਂਦਾ ਹਾ ਪਿੰਡ Sonapyrdi, ਤੇ ਚਾਹ ਆਪਾਂ ਇੱਥੇ ਪੀ ਲਈ ਆ। ਹਾਂ, ਲਓ ਜੀ, ਲਗਾਮਾਂ ਆਪਾਂ ਛੱਡੀਆਂ ਆ ਘੋੜੇ ਦੀਆਂ। ਤੇ ਆਹ ਟਰੱਕ ਦੇਖੋ, ਬੱਲੀਆਂ ਲਾ ਕੇ ਵਿਚਾਰਾ ਖੜਾ। ਇੱਧਰ ਡਰਾਈਵਰੀ ਕਰਨੀ ਖਾਲਾ ਜੀ ਦਾ ਵਾੜਾ ਨਹੀਂ, ਸਾਈਕਲ ਚਲਾਉਣਾ ਹੀ ਬਹੁਤ ਔਖਾ, ਤਾਂ ਵਿਚਾਰੇ ਗੱਡੀਆਂ ਲਈ ਫਿਰਦੇ ਆ ਡਰਾਈਵਰ ਭਰਾ। ਬਹੁਤ ਰੋਡ ਯਾਰ ਗੰਦੇ ਆ ਇੱਧਰ, ਟੋਆ ਟੱਪਾ ਬਹੁਤ ਆ, ਬਹੁਤ ਹਿਸਾਬ ਨਾਲ ਗੱਡੀ ਚਲਾਉਣੀ ਪੈਂਦੀ ਆ। ਜੇ ਰੋਡ ਸਾਫ਼ ਮਾੜਾ ਮੋਟਾ ਵੱਟਿਆਂ ਵਾਲਾ ਆਉਂਦਾ, ਉਹ 'ਚ ਟੋਆ ਟੱਪਾ ਬਹੁਤ ਆ। ਤੇ ਜੇ ਆ ਧੁੱਦੜ ਵਾਲਾ, ਇੱਥੇ ਤਾਂ ਪਤਾ ਹੀ ਨਹੀਂ ਲੱਗਦਾ ਟੋਆ ਕਿੱਥੇ ਹੋਣਾ ਆ, ਮਿੱਟੀ ਦੇ ਥੱਲੇ ਲੁਕਿਆ ਆ। ਤੇ ਇਸ ਕਰਕੇ ਗੱਡਖਾਨਾ ਵੀ ਡਰਾਈਵਰ ਭਰਾਵਾਂ ਦਾ ਧੰਦਾ, ਐਕਸਪੀਰੀਅੰਸ ਆ, ਜਿਗਰਾ ਆ ਜਿਹੜੇ ਲਈ ਫਿਰਦੇ ਆ। ਬਾਕੀ ਮੇਘਾਲਿਆ ਦੇ ਵਿੱਚ ਵੀ ਧੂੜ ਮਿੱਟੀ ਘੱਟੇ ਨਾਲ ਹੀ ਸਵਾਗਤ ਹੋਇਆ ਆ ਆਪਣਾ। ਦੂਜਾ ਦਿਨ ਆ ਅੱਜ ਮੇਘਾਲਿਆ ਦੇ ਵਿੱਚ ਆਪਣਾ। ਲਓ ਜੀ, ਇਸ ਟਾਈਮ ਤਵਾਨ ਆਪਣਾ ਖੜਾ ਆ ਪਿੰਡ ਤੁੰਗ ਸੰਗ, ਤੁੰਗ ਸੰਗ, ਤੇ ਜ਼ਿਲ੍ਹਾ ਇਹਦਾ ਖਲਿਆਰਾਟ, ਸੂਬਾ ਮੇਘਾਲਿਆ। ਹੈਲੋ ਬਾਈ, ਤੇ ਥੋੜਾ ਸਮਾਨ ਮੈਂ ਕਿਹਾ ਲੈ ਲਈਏ, ਦੋ ਸਟਿੰਗਾਂ ਤੇ ਦੋ ਕੇਕ। ਆਹ ਵਾਲੇ ਇੱਕ ਹੁਣ ਪੀ ਲੈਂਦੇ ਆ, ਇੱਕ ਰਾਹ 'ਚ ਦੇਖਾਂਗੇ, ਬਾਕੀ ਖਾਣ ਪੀਣ ਦਾ ਦੇਖਦੇ ਆ ਬਾਅਦ ਚ ਕਿੱਥੇ ਬਣਦਾ। ਲਓ ਜੀ, ਸੰਗ ਸ਼ਹਿਰ ਪਿੰਡ ਕ੍ਰਾਸ ਕਰਨ ਤੋਂ ਬਾਅਦ ਡਰਾਈਵਰ ਭਾਈਆਂ ਨੇ ਦੱਸਿਆ ਸੀਗਾ, ਇੱਥੇ ਆਪਾਂ ਸਟਿੰਗਾਂ ਜਿਹੀਆਂ ਲਈਆਂ, ਕਹਿੰਦੇ ਵੀ ਅੱਗੇ ਰੋਡ ਤੈਨੂੰ ਸਹੀ ਮਿਲੂਗਾ, ਵੀ ਨਿਕਲ ਆਇਆ ਤੂੰ ਧੂੜ ਮਿੱਟੀ ਘੱਟੇ ਵਾਲਾ। Hello, fine. ਧੂੜ ਮਿੱਟੀ ਘੱਟੇ ਵਾਲਾ ਕਹਿੰਦੇ ਤਾਂ ਕਰ ਲਿਆ ਪਾਰ ਜੰਗਲ ਏਰੀਆ, ਅੱਗੇ ਹੁਣ ਸਹੀ ਹੋ ਜਾਣਾ, ਸ਼ਹਿਰ ਸ਼ੂਰ ਵੀ ਆਉਂਦੇ ਜਾਣੇ ਆ। ਤੇ ਬਾਕੀ ਹੁਣ ਘੋੜਾ ਭਜਾਏ ਤੇ ਪਤਾ ਲੱਗੂਗਾ ਰੋਡ ਕਿੱਦਾਂ। ਬੁਰਾ ਹਾਲ ਹੋ ਗਿਆ ਯਾਰ, ਆਹ ਦੋ ਦਿਨ ਤਾਂ ਪੂਰੇ ਮੰਦੇ ਹਾਲ। ਤੇ ਨੈਟਵਰਕ ਵੀ ਹੈ ਨਹੀਂਗਾ ਇੱਧਰ ਇਸ ਏਰੀਏ 'ਚ। ਕੱਲ ਦਾ ਦੁਪਹਿਰ ਦੇ ਆਪਾਂ ਐਂਟਰ ਹੋਏ ਆ ਮੇਘਾਲਿਆ, ਦੁਪਹਿਰ ਦੇ ਨੈਟਵਰਕ ਉੜਿਆ ਆ। ਬਾਕੀ ਹੁਣ ਫੇਰ ਰੋਡ ਵਧੀਆ ਹੋ ਜਾਵੇ ਥੋੜਾ ਜਿਹਾ, ਫੇਰ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਆ ਸਾਂਝੀਆਂ ਸੂਬਾ ਮੇਘਾਲਿਆ ਬਾਰੇ।
ਬਾਕੀ ਅੱਜ ਕੋਈ ਆਪਾਂ ਐਡਾ ਜ਼ੋਰ ਮਾਰਨ ਦੀ ਕੋਸ਼ਿਸ਼ ਕਰਨੀ, ਜਿੱਥੇ ਤੱਕ ਪਹੁੰਚ ਹੋਇਆ ਪਹੁੰਚਾਂਗੇ। ਤੇ ਹਨੇਰਾ ਵੇਰਾ ਹੋ ਗਿਆ, ਭਾਵੇਂ ਕਿਲੋਮੀਟਰ ਘੱਟ ਨਿਕਲ, ਰਾਤ ਰੁਕ ਲਵਾਂਗੇ। ਅੱਜ ਸਟੇ ਆਪਾਂ ਦੇਖਣਾ ਕਿਤੇ, ਜੇ ਕਿਤੇ ਰੂਮ ਰਾਮ ਮਿਲ ਗਿਆ। ਨਹਾਉਣਾ ਧੋਣਾ ਯਾਰ, ਨਹਾ ਨਹੀਂ ਹੋਇਆ ਹੈਗਾ, ਬਹੁਤ ਹਾਲ ਮੰਦੇ ਆ। ਪਰ ਸਵਾਦ ਆ ਇਹ ਵੀ, ਨਵੇਂ ਤਜਰਬੇ ਆ, ਨਵਾਂ ਕੁਛ ਸਿੱਖਣ ਨੂੰ ਮਿਲਦਾ। ਐਦਾਂ ਕਦੇ ਜ਼ਿੰਦਗੀ ਜੀ ਕੇ ਵੀ ਨਹੀਂ ਦੇਖੀ ਸੀਗੀ। ਇਹ ਵੀ ਮਜ਼ਾ ਹੀ ਆ ਗਿਆ ਜ਼ਿੰਦਗੀ ਜੀਣ ਦਾ ਯਾਰ, ਸਵਾਦ ਵੱਜਾ ਪਿਆ। ਬਾਈਆਂ ਨੇ ਇੱਧਰ ਆਪਾਂ ਨੂੰ ਆਵਾਜ਼ ਮਾਰੀ ਰੋਡ ਤੇ ਜਾਂਦੇ, ਕਹਿੰਦੇ ਚਾਹ ਪੀ ਕੇ ਜਾਓ। ਮੈਂ ਕਿਹਾ ਨਹੀਂ ਯਾਰ, ਪੀ ਕੇ ਚੱਲਿਆ। ਕਹਿੰਦਾ ਨਹੀਂ, ਚਾਹ ਪੀਣੀ ਤਾਂ ਰੁਕ ਕੇ ਜ਼ਰੂਰ ਜਾਓ। ਰੁਕ ਕੇ ਬਾਈ ਕੋਲ ਸੰਦਾ ਦੇਖਿਆ ਤੇ ਤੁਹਾਨੂੰ ਦਿਖਾਲਦੇ ਆ ਬਾਈ ਨਿਸ਼ਾਨਾ ਲਾਉਂਦਾ। भाई, चलाओ इसको जरा। ਕੈਮਰੇ 'ਚ ਨਹੀਂ ਦਿਸਣਾ। बढ़िया है। ਇਹਦਾ ਨਿਸ਼ਾਨਾ ਲਾਉਂਦੇ ਆ ਬਾਈ।
रुक, रुक, रुक।
শরীর গরম হয়ে গেছে।
इससे चिड़िया मारते हो? नहीं लगा।
ऊपर दिखे मारो ना। बुढ़ा हो गया आदमी।
बुढ़ा बुढ़ा कुछ नहीं होता भाई, एज तो एक नंबर है। उनका जज्बा देखो, अभी भी निशाना लगा रहे हैं। कई लोग तो कोशिश ही नहीं करेंगे। ਬਾਈ ਦੇ ਹੱਥ 'ਚ ਗੋਲੀਆਂ ਫੜੀਆਂ ਆ, ਨਿਸ਼ਾਨਾ ਭਾਵੇਂ ਨਹੀਂ ਲੱਗਦਾ। ਤੇ ਪਟੇ ਤੇ ਗੋਲੀ ਚਾੜ੍ਹਨ ਦਾ ਦੇਖੋ, ਆਹ ਦੇ ਕਿੰਨੀ ਫੁਰਤੀ ਆ। ਆ ਤੇਰਾ ਸਦਕਾ ਬਾਈ, ਲਾਤਾ, ਲਾਤਾ ਬਾਈ ਨੇ ਨਿਸ਼ਾਨਾ। बहुत बढ़िया, बहुत बढ़िया। ਇੱਕ ਮਿੰਟ, ਇੱਕ ਮਿੰਟ, ऐसे रहना। ਇਹ ਹਾਂ, ਸਹੀ ਹੈ। ਆ ਬਾਈ ਦੀ ਜਿਹੜੀ ਆਪਾਂ ਕਹਿੰਦੇ ਹੁੰਦੇ ਆ ਜਿਹਨੂੰ ਗਲੇਲ। भाई, आपका नाम क्या है?
My name is Falnis.
हैं?
Falnis.
ਫਾਲਨਿਸ, ਸਹੀ ਹੈ। ਇਹ ਲੋਕਲ ਬਾਈ ਆ ਇੱਥੋਂ ਪਿੰਡਾਂ ਦੇ। ਤੇ ਧੰਨਵਾਦ ਬਾਈ, thank you. ਤੇ ਇੱਧਰ ਚਾਹ ਬਾਈਆਂ ਨੇ, ਇਹ ਪੀਨੇ ਆ ਹੁਣ। चाय के लिए भी बहुत बहुत शुक्रिया, thank you. भाई को समझ नहीं आ रहा शायद। ਚਲੋ, ਦਿਲ ਦੀ ਭਾਸ਼ਾ ਤਾਂ ਸਮਝਦੇ, ਅੱਖਾਂ ਦੀ। ਆ ਜਿਹੜੀ ਗਲੇਲ ਆ, ਇਹਨੂੰ ਬਣਾਉਣ ਤੇ ਮਿਹਨਤ ਬਹੁਤ ਹੁੰਦੀ ਆ। ਤੇ ਇਹ ਬਾਈ ਆਪਾਂ ਨੂੰ ਗਿਫਟ ਦੇਣ ਲੱਗਾ ਆ। ਤੇ ਬਾਈ ਕਹਿੰਦਾ ਚੱਲ ਮੈਂ ਨਵੀਂ ਬਣਾ ਲਊਂਗਾ। ਇਹ ਸੌਖੀ ਨਹੀਂ ਬਣ ਜਾਣੀ, ਇਹ ਤੇ ਮਿਹਨਤ ਬਹੁਤ ਹੁੰਦੀ ਤੇ ਨਹੀਂ ਟੁੱਟਣੀ ਵੀ ਹੈ ਨਹੀਂ ਕਦੀ ਵੀ। ਤੇ ਇਹ ਮੇਘਾਲਿਆ ਦੇ ਵਿੱਚੋਂ ਆਪਣਾ ਗਿਫਟ ਆ ਪਹਿਲਾ, ਜਿਹੜਾ ਆਪਾਂ ਪੰਜਾਬ ਲੈ ਕੇ ਜਾਵਾਂਗੇ। इसको।
সুন্দর করে দিও।
Thank you, sir. Thank you.
Thank you.
अब
thank you, इसको बहुत अच्छा से मालूम है। वाओ।
ਯਾ ਗੋਲੀਆਂ, ਇੱਕ ਮਿੰਟ।
তোমার থেকে মানে ফাটাই করো ভাই মোবাইলে।
ਆ ਗੋਲੀਆਂ ਵੀ ਹੈ ਜੀ ਗਿਫਟ ਦੇ ਨਾਲ। Thank you so much. हाँ, सही है भाई।
মারি।
আমরা দোকান দোকান থাকবো।
ना, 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 इधर, इधर।
धीरे धीरे आता हो जाएगा।
धीरे धीरे आते हो, हाँ।
धीरे धीरे प्रैक्टिस करने जे दो और है।
ले जा, ले जा।
আপেল
ਦੇ ਦੇਣਾ। ਲਓ ਜੀ, ਪਹਿਲਾ ਟੋਲ ਪਲਾਜ਼ਾ ਆਇਆ। ਧੂੜ ਮਿੱਟੀ ਘੱਟਾ ਫੱਕਦੇ ਕੱਲ੍ਹ ਦੇ ਆਪਾਂ ਐਂਟਰ ਹੋਏ ਵਾਂ ਸੂਬਾ ਮੇਘਾਲਿਆ ਦੇ ਵਿੱਚ। ਤੇ ਧੂੜ ਮਿੱਟੀ ਫੱਕਦੇ, ਪਹਾੜੀਆਂ ਚੜ੍ਹਦੇ, ਪਹਾੜਾਂ ਦੇ ਆਲੇ ਦੁਆਲੇ ਘੁੰਮਦੇ ਹੋਏ ਪਹਿਲੇ ਟੋਲ ਪਲਾਜ਼ਾ ਤੇ ਪਹੁੰਚੇ ਆ। ਇਹ ਬਾਰਡਰ ਤੋਂ ਆ, ਮੇਘਾਲਿਆ ਦੇ ਬਾਰਡਰ ਜਦੋਂ ਆਪਾਂ ਐਂਟਰ ਹੋਏ ਸੀ ਕੱਲ੍ਹ, ਉੱਥੋਂ 70 ਕਿਲੋਮੀਟਰ ਦੀ ਦੂਰੀ ਤੇ। National Highway Authority of India, Ministry of Road Transport and Highways, Government of India. ਓਏ ਹੋਏ, ਰੁੜਕੀ ਵਾਲਿਆ ਸਿਰਾ ਕਰਤਾ ਇੰਗਲਿਸ਼ ਦਾ। ਨੈਸ਼ਨਲ ਹਾਈਵੇ 44, ਨੈਸ਼ਨਲ ਹਾਈਵੇ 44 ਬਾਰੇ ਤਾਂ ਜਾਣਦੇ ਸਾਰੇ ਘੁਮੱਕੜ ਸਾਥੀ, ਬਾਕੀ ਆਪਣੇ ਟਰੱਕ ਡਰਾਈਵਰ ਵੀਰ ਵੀ। ਇਹ ਨੈਸ਼ਨਲ ਹਾਈਵੇ 44 ਤਾਂ ਬਹੁਤ ਪਾਸੀਂ ਘੁੰਮਦਾ ਆ ਭਾਰਤ ਦੇ। ਤੇ ਆ ਜਾਓ, ਅੱਗੇ ਵੀ ਵਧ ਲਈਏ ਹੁਣ। ਜਿਹੜਾ ਆਪਾਂ ਰੂਟ ਤੇ ਸਫ਼ਰ ਕਰ ਰਹੇ ਹਾਂ, ਥੋੜ੍ਹਾ ਰਿਮੋਟ ਜਿਹਾ ਏਰੀਆ ਹੀ ਆ। ਇੱਧਰ ਖਾਣ ਪੀਣ ਦਾ ਤਾਮ ਝਾਮ ਘੱਟੇ ਹੀ ਆਉਂਦਾ ਹੈ। ਸਾਈਕਲਿਸਟਾਂ ਭਰਾਵਾਂ ਲਈ ਆਪਾਂ ਦੱਸ ਰਹੇ ਹਾਂ ਬਾਈ, ਜੇ ਕਦੇ ਮਿਲਦਾ ਆ ਉੱਥੇ ਯਾਰ, ਇਹਨਾਂ ਦਾ ਪਤਾ ਕੁਛ ਨਹੀਂ, ਨਹੀਂ ਦੇ ਤੁਹਾਨੂੰ ਕੀ ਦੇਣਾ ਆ। ਤੇ ਰਾਤੀ ਵੀ ਆਪਣੇ ਨਾਲ ਹੋਇਆ ਸੀਗਾ, ਤੇ ਆਪਾਂ ਨੂੰ ਥੋੜ੍ਹੀ ਜਾਣਕਾਰੀ ਹੈਗੀ ਆ ਕਰਕੇ ਪਹਿਲਾਂ ਸਾਰਾ ਕੁਝ ਖਾਂਦੇ ਪੀਂਦੇ ਰਹੇ ਆ, ਹੁਣ ਤਾਂ ਛੱਡ ਦਿੱਤਾ ਵਿੱਚੋਂ ਕੁਛ ਚੀਜ਼ਾਂ। ਤੇ ਆਪਾਂ ਨੂੰ ਪਤਾ ਲੱਗ ਗਿਆ ਸੀ। ਮੈਂ ਕਿਹਾ ਬਾਈ ਆਹ ਧੋਖਾ ਤਾਂ ਨਾ ਕਰੋ। ਤੇ ਫੇਰ ਬੋਲੇ, ਕਹਿੰਦੇ ਆਹ ਹੀ ਕੁਛ ਆ। ਆਪਾਂ ਕਿਹਾ ਭਰਾਵਾ ਰਹਿਣ ਦੇ, ਤੂੰ ਚੌਲ ਦੇ ਮਾੜੇ ਜਿਹੇ, ਹੋਰ ਬਦਲ ਕੇ ਦੇ। ਤੇ ਫੇਰ ਬਦਲ ਕੇ ਖਾਧੇ। ਤੇ ਅੱਜ ਵੀ ਕੁਛ ਨਹੀਂ ਮਿਲਿਆ ਖਾਣ ਨੂੰ, ਬਸ ਸਟਿੰਗ ਤੇ ਕੇਕ ਨਾਲ ਹੀ ਕੰਮ ਚੱਲਣ ਡਿਆ ਆ। ਤੇ ਪਿੱਛੇ ਇੱਕ ਚਾਹ ਜਿਹੀ ਦੇ ਨਾਲ ਡਬਲ ਰੋਟੀ ਜਿਹੀ ਖਾ ਕੇ ਤੁਰੇ ਸੀਗੇ ਆਪਾਂ, ਤੇ ਪਿੱਛੇ ਕਲਿੱਪ 'ਚ ਦੇਖਿਆ ਹੀ ਆ। ਤੇ ਇੱਥੇ ਪੰਪ ਤੋਂ ਹੁਣ ਪਾਣੀ ਭਰਿਆ ਆ, ਤੇ ਫਰੈਸਕੀ ਬਾਈ ਦਾ ਦੱਸਿਆ ਹੋਇਆ ਜਿਹੜਾ ਬ੍ਰਹਮਾਸਤਰ ਆ, ਉਹੋ ਹੀ ਅੱਜ ਚੱਲੂ ਕੰਮ। ਆ ਆ ਆਪਣੇ ਫਰੈਸਕੀ ਬਾਈ ਦਾ ਦੱਸਿਆ ਹੋਇਆ ਬ੍ਰਹਮਾਸਤਰ, ਇਹਨੂੰ ਸੱਟਦੇ ਹੁਣ ਪਾਣੀ 'ਚ, ਇਹਨਾਂ ਬਣਾਉਂਦੇ ਆ ਐਨਰਜੀ। ਫੇਰ ਦੇਖਦੇ ਜੇ ਕਦੇ ਕੋਈ ਆਇਆ ਤਾਂ ਕੋਈ ਖਾਣ ਨੂੰ ਫੇਰ ਖਾਵਾਂਗੇ, ਨਹੀਂ ਤਾਂ ਫੇਰ ਦੱਬੀ ਜਾਵਾਂਗੇ। ਘੋੜਾ ਤੂਫਾਨ।
ਲਓ ਜੀ, ਘੋੜਾ ਤੂਫਾਨ ਇੱਧਰ ਰੋਡ ਤੇ ਲਾ ਕੇ ਇੱਕ ਆਹ ਦੁਕਾਨ ਜਿਹੀ ਦਿਸੀ ਆ, ਇੱਥੇ ਖਾਣਾ ਖੂਣਾ ਖਾਂਦੇ ਆ। ਲੁਮਸ਼ੀ ਨੌਂਗ ਆ ਇਹ ਪਿੰਡ।
ਲਓ ਜੀ, ਆਹ ਕੁਛ ਮਿਲਿਆ, ਚੌਲ, ਅਚਾਰ, ਨਾਲ ਮਟਰਾਂ ਦੀ ਸਬਜ਼ੀ ਤੇ ਨਾਲ ਪਿਆਜ਼। ਝੰਡ ਲਾ ਰੁੜਕੀ ਵਾਲਿਆ, ਝੰਬ ਲਾ ਇਹ। ਸਫ਼ਰਾਂ ਤੇ ਆ, ਸੈਰਾਂ ਤੇ ਨਹੀਂ। ਅੱਛਾ। ਲਓ ਜੀ, ਰੋਡ ਪੂਰਾ ਸਾਫ਼ ਚੱਲ ਰਿਹਾ, ਪਰ ਚੜ੍ਹਾਈ ਪੂਰੀ ਆ। ਹੁਣ ਆ ਮਾੜਾ ਜਿਹਾ ਡਾਊਨ ਆਇਆ ਤੇ ਮੈਂ ਕਿਹਾ ਥੋੜ੍ਹਾ ਜਿਹਾ ਤੁਹਾਨੂੰ ਦਿਖਾਲ ਦਿੰਨੇ ਆ। ਆਲਾ ਦੁਆਲਾ ਥੋੜ੍ਹਾ ਜਿਹਾ ਸਾਫ਼ ਸੁਥਰਾ ਜਿਹਾ ਹੋਇਆ ਆ ਹੁਣ। ਤੇ 30 ਕੁ ਕਿਲੋਮੀਟਰ ਦਾ ਸਫ਼ਰ ਆ ਆਪਣਾ, ਪੰਜ ਕੁ ਆਪਾਂ ਆ ਗਏ ਆ ਜਿੱਥੇ ਕਿ ਚੌਲ ਖਾਧੇ ਸੀਗੇ ਉੱਥੋਂ। ਤੇ 25 ਕੁ ਕਿਲੋਮੀਟਰ ਹੋਰ ਆਪਾਂ ਘੋੜਾ ਭਜਾਉਣਾ ਆ ਤੇ ਇੱਕ ਸ਼ਹਿਰ ਆਉਣਾ ਆ, ਉਹ ਤੁਹਾਨੂੰ ਉੱਥੇ ਪਹੁੰਚ ਕੇ ਦੱਸਾਂਗੇ ਕਿਹੜਾ। ਹੋ ਸਕਦਾ ਰਾਹ 'ਚ ਹੀ ਕਿਤੇ ਰੁਕਣਾ ਪਵੇ, ਇਸ ਕਰਕੇ ਪਹਿਲਾਂ ਕੀ ਦੱਸਣਾ। ਤੇ ਗੱਲਬਾਤ ਕਰਦੇ ਆ ਹੁਣ ਮਾੜਾ ਜਿਹਾ ਰੁਕ ਕੇ ਕਿਤੇ, ਨਾਲੇ ਸਾਹ ਜਿਹਾ ਆ ਜਾਊਗਾ ਨਾ। ਤੇ ਆਹ ਡਾਊਨ ਜਦੋਂ ਮੁੱਕ ਗਿਆ, ਫੇਰ ਕਰਦੇ ਆ ਗੱਲਬਾਤ, ਜਦੋਂ ਚੜ੍ਹਾਈ ਸ਼ੁਰੂ ਹੋਊਗੀ ਮੇਘਾਲਿਆ ਸੂਬੇ ਬਾਰੇ। ਲਓ ਜੀ, ਚੜ੍ਹਾਈ ਪੂਰੀ ਪੈਂਦੀ ਆ। ਆਹੀ ਸਪੀਡ ਆਪਣਾ ਘੋੜਾ ਚੜ੍ਹਨ ਡਿਆ ਆ, ਜਿਹੜੀ ਸਪੀਡ ਆ ਆਉਣ ਡਿਆ ਆ। ਆ ਜਾਓ, ਗੱਲਬਾਤ ਕਰਦੇ ਆ ਇੱਧਰ ਬਹਿ ਕੇ ਆਹ ਲਾਲ ਮਿੱਟੀ ਤੇ ਸੂਬਾ ਮੇਘਾਲਿਆ ਬਾਰੇ। ਮੇਘਾਲਿਆ ਜੀ, ਮੇਘਾਲਿਆ ਮਤਲਬ ਬੱਦਲਾਂ ਦਾ ਨਿਵਾਸ। ਉੱਤਰ ਪੂਰਬੀ ਭਾਰਤ ਦਾ ਇੱਕ ਰਾਜ ਆ। ਮੇਘਾਲਿਆ ਦੀ ਸਥਾਪਨਾ 21 ਜਨਵਰੀ 1972 ਨੂੰ ਅਸਾਮ ਰਾਜ ਤੋਂ ਦੋ ਜ਼ਿਲ੍ਹਿਆਂ ਨੂੰ ਬਣਾ ਕੇ ਕੀਤੀ ਗਈ ਸੀ ਜੀ। ਸੰਯੁਕਤ ਖਾਸੀ ਪਹਾੜੀਆਂ ਅਤੇ ਜੈਂਤੀਆ ਪਹਾੜੀਆਂ ਅਤੇ 20 ਗਾਰੋ ਪਹਾੜੀਆਂ। 2014 ਵਿੱਚ ਮੇਘਾਲਿਆ ਦੀ ਅਨੁਮਾਨਿਤ ਆਬਾਦੀ 3,21,01,474 ਸੀ। ਤੇ ਮੇਘਾਲਿਆ ਲਗਭਗ 3.1 ਦੀ ਲੰਬਾਈ ਚੌੜਾਈ ਅਨੁਪਾਤ ਦੇ ਨਾਲ ਲਗਭਗ 22,429 ਵਰਗ ਕਿਲੋਮੀਟਰ ਦੇ ਖੇਤਰ ਨੂੰ ਕਵਰ ਕਰਦਾ ਆ ਜੀ ਮੇਘਾਲਿਆ ਸੂਬਾ। ਬਾਕੀ ਇਹ ਤਾਂ ਆਪਾਂ ਤੁਹਾਨੂੰ ਦੱਸਿਆ ਪਹਿਲਾਂ ਅਸਾਮ ਦਾ ਹਿੱਸਾ ਹੁੰਦੇ ਸੀਗੇ ਜਿਹੜੀਆਂ ਸਟੇਟਾਂ ਆ ਆਪਣੇ, ਮਿਜ਼ੋਰਮ ਹੋ ਗਿਆ, ਤ੍ਰਿਪੁਰਾ ਹੋ ਗਿਆ, ਮੇਘਾਲਿਆ ਵੀ ਹੋ ਗਿਆ। ਇਹ 21 ਜਨਵਰੀ 1972 ਨੂੰ ਗਠਨ ਕੀਤਾ ਗਿਆ ਇਹਦਾ ਅਲੱਗ ਮੇਘਾਲਿਆ ਦਾ। ਰਾਜਧਾਨੀ ਇਹਦੀ ਤੁਹਾਨੂੰ ਪਤਾ ਹੀ ਆ, ਸ਼ਿਲਾਂਗ ਆ। ਜ਼ਿਲ੍ਹੇ ਇਹਦੇ ਵਿੱਚ 12 ਆ।
ਜੇ ਰਾਜਨੀਤੀ ਦੀ ਗੱਲ ਕਰੀਏ ਤੇ ਮੇਘਾਲਿਆ ਵਿਧਾਨ ਸਭਾ ਜਿਹੜੀਆਂ ਇੱਥੇ ਦੀਆਂ 60 ਸੀਟਾਂ ਆ। ਇਹਨੂੰ ਅੰਤਰਰਾਸ਼ਟਰੀ ਜਿਹੜੀ ਹੱਦ ਲੱਗਦੀ ਆ, ਬਾਰਡਰ ਲੱਗਦਾ ਆ, ਉਹ ਆਪਣੇ ਬੰਗਲਾਦੇਸ਼ ਦਾ ਹੀ ਲੱਗਦਾ ਆ। ਤੇ ਭਾਰਤ ਦੇ ਬ੍ਰਿਟਿਸ਼ ਸ਼ਾਸਨ ਦੌਰਾਨ ਬ੍ਰਿਟਿਸ਼ ਅਧਿਕਾਰੀਆਂ ਨੇ ਇਹਨੂੰ ਪੂਰਬ ਦਾ ਸਕਾਟਲੈਂਡ ਉਪਨਾਮ ਦਿੱਤਾ ਸੀਗਾ ਮੇਘਾਲਿਆ ਨੂੰ ਜੀ। ਅੰਗਰੇਜ਼ੀ ਮੇਘਾਲਿਆ ਦੀ ਸਰਕਾਰੀ ਭਾਸ਼ਾ ਆ। ਬਹੁਤ ਸਾਰੇ ਭਾਰਤੀ ਰਾਜਾਂ ਦੇ ਉਲਟ ਮੇਘਾਲਿਆ ਨੇ ਇਤਿਹਾਸਕ ਤੌਰ ਤੇ ਇੱਕ ਮਾਤਰਿਕ ਪ੍ਰਣਾਲੀ ਦਾ ਪਾਲਣ ਕੀਤਾ, ਜਿੱਥੇ ਵੰਸ਼ ਅਤੇ ਵਿਰਾਸਤ ਔਰਤਾਂ ਦੁਆਰਾ ਲੱਭੀ ਜਾਂਦੀ ਹੈ। ਸਭ ਤੋਂ ਛੋਟੀ ਧੀ ਨੂੰ ਸਾਰੀ ਦੌਲਤ ਮਿਲਦੀ ਹੈ ਅਤੇ ਉਹ ਆਪਣੇ ਮਾਪਿਆਂ ਦੀ ਦੇਖਭਾਲ ਵੀ ਕਰਦੀ ਹੈ। ਇੱਥੇ ਦਾ ਇਹ ਕਲਚਰ ਰੱਖ ਲਓ ਮੇਘਾਲਿਆ ਦਾ। ਮੇਘਾਲਿਆ ਦੇ ਵਿੱਚ 70% ਜਿਹੜਾ ਏਰੀਆ ਆ, ਉਹ ਜੰਗਲੀ ਆ। ਤਾਂ ਹੀ ਆਪਾਂ ਨੂੰ ਉਹ ਜੰਗਲ ਹੀ ਮਿਲਦਾ ਆ ਜਦੋਂ ਵਿੱਚ ਐਂਟਰ ਹੋਏ ਹਾਂ ਕੱਲ੍ਹ ਦੇ ਮੇਘਾਲਿਆ ਦੇ ਵਿੱਚ। ਮੇਘਾਲਿਆ ਸੂਬੇ ਦੇ ਵਿੱਚ ਜਿਹੜੀਆਂ ਬੋਲਣ ਵਾਲੀਆਂ ਜਿਹੜੀਆਂ ਭਾਸ਼ਾਵਾਂ ਆ, ਜਿਹੜੀਆਂ ਟ੍ਰਾਈਬਲਸ ਦੀਆਂ, ਆਦਿਵਾਸੀ ਕਬੀਲਿਆਂ ਦੀਆਂ ਆ, ਉਹ ਹੈਗੀ ਆ ਖਾਸੀ, ਗਾਰੋ ਤੇ ਜੈਤੀਆ। ਤੇ ਇਹ ਤੋਂ ਇਲਾਵਾ ਸੰਸਕ੍ਰਿਤਕ ਵਿਵਸਥਾ ਵੀ ਆ ਤੇ ਜਿਹੜੇ ਬਾਹਰੋਂ ਪ੍ਰਵਾਸ ਹੋਏ ਆ ਕਾਰਨ ਜਿੱਦਾਂ ਆਪਣੇ ਬੰਗਲਾਦੇਸ਼ ਤੋਂ, ਉਹ ਬੰਗਾਲੀ ਵੀ ਚੱਲਦੀ ਆ ਇੱਥੇ ਤੇ ਅਸਾਮੀ ਵੀ ਬੋਲੀ ਜਾਂਦੀ ਆ। ਇੱਥੇ ਇੱਕ ਹੋਰ ਵੀ ਆ ਚੱਕਰ ਆ ਬਈ ਜਿਹੜੀ ਇਹ ਬਾਹਰੋਂ ਆ ਕੇ ਲੋਕ ਵਸੇ ਆ ਬੰਗਲਾਦੇਸ਼ ਤੋਂ ਜਾਂ ਹੋਰ ਸਟੇਟਾਂ ਤੋਂ, ਅਦਰ ਸਟੇਟਾਂ ਤੋਂ, ਉਹਨਾਂ ਦੀ ਗਿਣਤੀ ਇੱਥੇ ਵੱਧ ਰਹੀ ਆ ਮੇਘਾਲਿਆ ਦੇ ਵਿੱਚ। ਤੇ ਜਿਹੜੇ ਇੱਥੇ ਦੇ ਖੁਦ ਇੱਥੇ ਦੇ ਰਹਿਣ ਵਾਲੇ ਲੋਕ ਆ, ਇੱਥੇ ਦੇ ਮੂਲ ਨਿਵਾਸੀ ਆ ਜਿਹੜੇ, ਉਹਨਾਂ ਦੀ ਗਿਣਤੀ ਘਟ ਰਹੀ ਆ। ਇਸ ਕਰਕੇ ਉਹਨਾਂ ਦੇ ਵਿੱਚ ਆਪਸ ਵਿੱਚ ਵਿਵਾਦ ਵੀ ਕਾਫੀ ਚੱਲਦਾ ਆ ਤੇ ਚੱਲਦਾ ਰਹਿੰਦਾ ਆ ਕਹਿੰਦੇ ਸੂਬਾ ਮੇਘਾਲਿਆ ਦੇ ਵਿੱਚ। ਇਹ ਜਿਹੜੀਆਂ ਆਪਾਂ ਤੁਹਾਨੂੰ ਭਾਸ਼ਾਵਾਂ ਦੱਸੀਆਂ, ਇਹ ਆਦਿਵਾਸੀ ਕਬੀਲਿਆਂ ਦੀਆਂ ਹੀ ਆ ਜੀ। ਇੰਨੀ ਕੁ ਜਾਣਕਾਰੀ ਆ ਅੱਜ ਦੀ, ਇਹ ਸਾਂਝੀ ਕਰਤੀ ਆ ਤੁਹਾਡੇ ਨਾਲ। ਯਾਰ ਅੱਜ ਬਹੁਤ ਬੁਰਾ ਹਾਲ ਹੋਇਆ, ਹਾਲ ਤੁਹਾਨੂੰ ਦੀਂਹਦਾ ਹੀ ਆ। ਕਿਤੇ ਟਿਕਾਣਾ ਦੇਖਣਾ, ਕਮਰਾ ਕੁਮਰਾ ਲੈਣਾ ਅੱਜ, ਉੱਥੇ ਰੁਕਣਾ ਆ। ਆ ਜਾਓ, ਛੱਡਦੇ ਆ ਲਗਾਮਾਂ ਹੁਣ ਘੋੜੇ ਦੀਆਂ। ਇੱਕ ਉੱਚੀ ਜਿਹੀ ਜਗ੍ਹਾ ਤੇ ਆ ਕੇ ਖੜ੍ਹੇ ਆ, ਨਾਲੇ ਮੈਂ ਕਿਹਾ ਸਾਹ ਲੈ ਲਈਏ, ਸਾਹ ਹੀ ਲੈ ਲੈ ਚੜ੍ਹ ਹੋਣ ਡਿਆ ਅੱਜ ਤਾਂ। ਮੰਦੇ ਹਾਲ ਹੋਏ ਪਏ ਯਾਰ, ਨਹਾ ਧੋਣ ਤੋਂ ਬਿਨਾਂ ਨਾ ਸਰੀਰ 'ਚ ਐਨਰਜੀ ਹੈ ਨਹੀਂ। ਤੇ ਮੈਂ ਕਿਹਾ ਤੁਹਾਨੂੰ ਜੰਗਲ ਦਿਖਾ ਦਈਏ ਸੂਬਾ ਮੇਘਾਲਿਆ ਦਾ। ਇੱਧਰੋਂ ਆਪਾਂ ਚੜ੍ਹ ਰਹੇ ਹਾਂ ਚੜ੍ਹਾਈ। ਹੋ ਕੀੜੇ ਪੈਣਗੇ, ਮਰੇਂਗੀ ਸੱਪ ਲੜ ਕੇ, ਨੀ ਮਿੱਤਰਾਂ ਨੂੰ ਧੋਖਾ ਦੇਣੀ ਏ। ਏਦਾਂ ਕਹਿ ਦੇ ਵੇਖ ਲਾ। ਏਦਾਂ ਆਨੰਦ ਲੈਂਦੇ ਲੈਂਦੇ ਪਹਾੜ ਚੜ੍ਹ ਹੁੰਦੇ ਮਹਾਰਾਜ। ਮੈਂ ਕਿਹਾ ਸਟਿੰਗ ਦੇ ਕੇਕ ਸੱਟਦੇ ਆ ਹੋਰ ਅੰਦਰ। ਸਹੀ ਆ ਨਾ, ਇਹ ਸੱਟ ਲੈਣਾ ਚਾਹੀਦਾ ਆ। ਜੋ ਮਿਲਦਾ ਚੱਬੀ ਚੱਲ ਰੁੜਕੀ ਵਾਲਿਆ। ਲਓ ਜੀ, ਹੁਣ ਲੱਗਾ ਦਿਸਣ ਬਈ ਸੂਬਾ ਮੇਘਾਲਿਆ ਜਿਹਾ ਲੱਗਣ ਲੱਗਾ ਅੱਜ, ਹੁਣ ਅੱਧਾ ਕੁ ਘੰਟਾ ਹੋਇਆ ਤੇ ਕੱਲ੍ਹ ਤੋਂ ਯਾਨੀ ਆਨੰਦ ਵੱਜਣ ਲੱਗ ਪਊਗਾ ਸੂਬਾ ਮੇਘਾਲਿਆ ਦੇ ਵਿੱਚ। ਤੇ ਸੂਰਜ ਹਜੇ ਮਾਰਦਾ ਹੈ ਲਾਈਟਾਂ। ਤੇ ਚੱਲ ਬਈ ਤੂਫਾਨ, ਸਫ਼ਰ ਅੱਜ ਦਾ ਆਪਾਂ ਹਨਾ ਸਹੀ 4 ਕਿਲੋਮੀਟਰ ਰਹਿ ਗਿਆ ਤੇ ਬਾਕੀ ਥਾਂ ਟਿਕਾਣਾ ਸ਼ਾਇਦ ਉਹ ਤੋਂ 5-7 ਕਿਲੋਮੀਟਰ ਅੱਗੇ ਜਾਏ ਕਰੀਏ। ਜੇ 4 ਕਿਲੋਮੀਟਰ ਤੇ ਹੋ ਗਿਆ ਤਾਂ 4 ਕਿਲੋਮੀਟਰ ਤੇ ਰੁਕ ਜਾਣਾ ਆਪਾਂ।
ਬਾਈ ਬਈ ਮੇਘਾਲਿਆ ਬਹੁਤ ਮਹਿੰਗਾ ਆ। ਕਈ ਥਾਈਂ ਆਪਾਂ ਖੱਜਲ ਖਰਾਬ ਹੋਏ ਆ, ਆਪਾਂ ਨੂੰ ਘੱਟੋ ਘੱਟ ਘੰਟਾ ਡੇਢ ਘੰਟਾ ਖੱਜਲ ਖਰਾਬ ਹੋਏ ਆ, ਆਲੇ ਦੁਆਲੇ ਫਿਰੇ ਆ, ਕਈ ਹੋਟਲਾਂ 'ਚ ਗਏ ਆ, ਕੋਈ 2000 ਕੋਈ 2500 ਕਹਿੰਦਾ ਆ। ਮਾੜਾ ਮੋਟਾ ਇੱਥੇ ਹੋਟਲ ਹੈ ਨਹੀਂ ਗਾ, ਹਾਈ ਫਾਈ ਆ। ਤੇ ਆਹ ਆ ਰਿਜ਼ਵਾਨ ਹੋਟਲ ਗੈਸਟ ਹਾਊਸ, ਤੇ ਇੱਥੇ ਗੱਲਬਾਤ ਬਣੀ ਆ, ਉਹ ਵੀ 1500 ਰੁਪਈਏ ਦੇ ਮੰਨੇ ਆ ਇਹ। ਤੇ ਹੁਣ ਆਪਾਂ ਇੱਥੇ ਅੱਜ ਦੀ ਸਟੇ ਕਰਾਂਗੇ, ਰਾਤ ਰੁਕਾਂਗੇ ਇੱਥੇ ਰਿਜ਼ਵਾਨ ਹੋਟਲ। ਹੋਟਲ ਆਪਾਂ ਲੈਣਾ ਨਹੀਂ ਸੀਗਾ, ਕੈਂਪਿੰਗ ਕਰਨੀ। ਕੈਂਪਿੰਗ ਦਾ ਇੱਥੇ ਸਿਸਟਮ ਬਹੁਤ ਵਧੀਆ ਆ, ਜੇ ਸ਼ਹਿਰ 'ਚ ਰੁਕਣਾ ਹੋਵੇ, ਕੈਂਪਿੰਗ ਕਰਨੀ ਹੋਵੇ। ਆਪਣੇ ਫੋਨ ਵੀ ਡੈੱਡ ਆ, ਆਪਣੀ ਪਾਵਰ ਬੈਂਕ ਵੀ ਧੋਖਾ ਦੇ ਗਈ। ਸਿਲਚਰ ਤੋਂ ਚਾਰਜ ਕਰਕੇ ਤੁਰੇ ਸੀ ਪਰ ਧੋਖਾ ਦੇ ਗਈ, ਪਤਾ ਨਹੀਂ ਹੁਣ ਖਰਾਬ ਹੋਈ ਹੋਊ। ਇਸ ਕਰਕੇ ਆਪਾਂ ਰੂਮ ਲੈਣਾ ਪੈਣਾ ਇੱਕ। ਨਹਾਉਣਾ ਧੋਣਾ ਬਹੁਤ ਜ਼ਿਆਦਾ ਜ਼ਰੂਰੀ, ਨਹਾ ਨਹੀਂ ਹੋਇਆ ਹੈਗਾ। ਤੁਸੀਂ ਦੇਖਿਆ ਹੀ ਆ ਪਿਛਲੀਆਂ ਵੀਡੀਓ ਦੇ ਵਿੱਚ, ਬਹੁਤ ਬੁਰਾ ਹਾਲ ਸੀਗਾ। ਇਸ ਕਰਕੇ ਇੱਥੇ ਮੇਘਾਲਿਆ ਦੇ ਖਲਿਆਤ ਇਹ ਜ਼ਿਲ੍ਹਾ ਆ, ਜਿਹੜੇ ਆਪਾਂ ਪਿੰਡਾਂ ਦਾ ਸਫ਼ਰ ਕੀਤਾ ਪਿੱਛੇ, ਉੱਥੇ ਦਾ, ਜਿੱਥੇ ਆਪਣੀ ਅੱਜ ਦੀ ਰਾਤ ਦੀ ਸਟੇ ਹੋਊ।
ਇੱਧਰ ਆਪਣਾ ਸਮਾਨ ਲੱਥਾ, ਆਹ ਆਪਣਾ ਬੈੱਡ ਹੋ ਗਿਆ। ਤੇ ਪਹਿਲਾਂ ਤਾਂ ਆਪਾਂ ਹੁਣ ਆਉਂਦਿਆਂ ਨੇ ਆਹ ਗੱਡੇ ਪਹਿਲਾਂ ਦਾ ਸਮਾਨ, ਮੈਂ ਕਿਹਾ ਚਾਰਜ ਲਾ ਲਈਏ ਤੇ ਫੋਨ ਫਾਨ ਐਨ ਫੁੱਲ ਚਾਰਜ ਕਰ ਲਈਏ। ਇਸ ਕਰਕੇ ਆਪਾਂ ਨੂੰ ਅੱਜ ਰੂਮ ਲੈਣਾ ਪਿਆ। ਬਾਕੀ ਸਮਾਂ ਤਾਂ ਹਾਲੇ ਸਾਰਾ 4 ਹੀ ਵੱਜੇ ਆ। ਸ਼ਹਿਰ ਤੁਹਾਨੂੰ ਇੱਥੋਂ ਦਿਖਾਲ ਦਿੰਦੇ ਆ, ਦੇਖੋ ਸ਼ਹਿਰ ਖਲਿਆਤ, ਖਲਿਹਾਤ ਇਹ ਜ਼ਿਲ੍ਹਾ ਆ ਆਪਣੇ। ਜਿਹੜੇ ਪਿੰਡਾਂ 'ਚ ਆਪਾਂ ਸਫ਼ਰ ਕੀਤਾ, ਆਪਣੀਆਂ ਤੁਸੀਂ ਵੀਡੀਓ ਦੇਖੀਆਂ, ਉਹਨਾਂ ਪਿੰਡਾਂ ਸਾਰਿਆਂ ਨੂੰ ਇਹ ਜ਼ਿਲ੍ਹਾ ਲੱਗਦਾ ਆ। ਹਾਂਜੀ, ਨਹਾ ਧੋ ਹੋ ਗਿਆ ਜਨਾਬ, ਦੇਖ ਲਓ ਮਾਹੌਲ, ਮੱਥਾ ਜਿੱਥੇ ਤੱਕ ਦਸਤਾਰ ਹੁੰਦੀ ਆ, ਰੰਗ ਹੋ ਰਿਹਾ ਦੇ, ਤੇ ਬਾਕੀ ਮੂੰਹ ਮੱਥਾ ਦਾ ਹੋ ਗਿਆ ਨੀਲਾ ਜਿਹਾ ਹੀ। ਤੇ ਬਾਕੀ ਨਹਾ ਧੋ ਹੋ ਗਿਆ, ਲੀੜਾ ਲੱਤਾ ਬਦਲ ਲਿਆ, ਬਾਕੀ ਬੈਗ 'ਚ ਸੱਟ ਲੈਣੇ ਆਪਾਂ। ਧੋਣ ਧੂਣ ਦਾ ਜੁਗਾੜ ਦੇਖਾਂਗੇ ਹੁਣ ਕਿੱਥੇ ਬਣਦਾ। ਤੇ ਅੱਜ ਦੀ ਵੀਡੀਓ ਕਿੱਦਾਂ ਲੱਗੀ, ਇਹ ਜ਼ਰੂਰ ਦੱਸਿਓ। ਆਪਣੇ ਭੈਣ ਭਰਾ, ਮਾਤਾਵਾਂ, ਬਜ਼ੁਰਗ ਜਿੰਨੇ ਕੁ ਵੀ ਜੁੜੇ ਹੋ, ਆਪਣਾ YouTube ਪਰਿਵਾਰ ਜਿੰਨਾ ਕੁ ਛੋਟਾ ਜਿਹਾ ਇੱਕ। ਤੇ ਬਾਕੀ ਹੁਣ ਕਰਦੇ ਆਂ ਰੈਸਟ। ਕੱਲ੍ਹ ਦੀ ਵੀਡੀਓ ਵੀ ਐਡਿਟ ਕਰਨ ਵਾਲੀ ਰਹਿੰਦੀ ਆ, ਕੀਤੀ ਨਹੀਂ ਸੀਗੀ, ਤੇ ਅੱਜ ਵਾਲੀ ਵੀ ਆ, ਇਹਨਾਂ ਨੂੰ ਵੀ ਐਡਿਟ ਊਡਿਟ ਕਰਕੇ ਸੌਵਾਂਗੇ ਹੁਣ। ਤੇ ਬਾਕੀ ਠੀਕ ਆ, ਆਨੰਦ ਪੂਰਾ ਬੱਝਾ ਆ। ਇਹ ਵੀ ਇੱਕ ਤਜਰਬੇ ਹੀ ਹੁੰਦੇ ਆ ਜਿਹੜਾ ਆਪਾਂ ਮਿੱਟੀ ਘੱਟੇ ਦੇ ਵਿੱਚ ਸਫ਼ਰ ਕਰਦੇ ਆ। ਇਹ ਅੱਜ ਨਹੀਂ, ਥੋੜ੍ਹੇ ਸਮੇਂ ਬਾਅਦ ਇਹ 'ਤੇ ਬੜਾ ਮਾਣ ਤੇ ਫਖਰ ਮਹਿਸੂਸ ਹੋਣਾ ਆ ਆਪਣੇ ਆਪ ਤੇ ਵੀ ਆਪਾਂ ਉਦੋਂ ਨਿਬੇੜ ਦਿੱਤਾ ਜਦੋਂ ਸੜਕਾਂ ਨਹੀਂ ਹੁੰਦੀਆਂ ਸੀਗੀਆਂ ਇਸ ਰਾਹਾਂ ਤੇ। ਬਾਕੀ ਕਮਰਾ ਆਪਾਂ ਲੈਣਾ ਨਹੀਂ ਸੀ ਅੱਜ। ਇੱਥੇ ਕੈਂਪਿੰਗ ਦਾ ਸਿਸਟਮ ਬਹੁਤ ਵਧੀਆ ਸੀਗਾ, ਇੱਧਰ ਸਾਰੇ ਹੁੰਦੀ ਸੀਗੀ, ਪੱਧਰਾ ਏਰੀਆ ਸੀਗਾ ਤੇ ਜਿੱਥੇ ਮਰਜ਼ੀ ਕਰ ਸਕਦੇ, ਖਾਣ ਪੀਣ ਦਾ ਤਾਮਝਾਮ ਵੀ ਲਾਗੇ ਮਿਲਦਾ ਸੀ। ਪਰ ਚੱਕਰ ਇਹ ਸੀਗਾ, ਆਪਾਂ ਨੂੰ ਅੱਜ ਪੈਸੇ ਖਰਚਣੇ ਹੀ ਪੈਣੇ ਸੀਗੇ। ਉਹ ਇਸ ਕਰਕੇ ਕਿਉਂਕਿ ਆਪਣੇ ਫੋਨ ਡੈੱਡ ਸੀਗੇ, ਤੁਹਾਨੂੰ ਪਹਿਲਾਂ ਵੀ ਦੱਸਿਆ, ਫੋਨ ਚਾਰਜ ਕਰਨੇ ਸੀ, ਪਾਵਰ ਬੈਂਕ ਵੀ ਥੋੜ੍ਹਾ ਜਿਹਾ ਧੋਖਾ ਦੇ ਗਈ, ਪਤਾ ਨਹੀਂ ਚਾਰਜ ਕਰਕੇ ਤੁਰੇ ਸੀ ਸਿਲਚਰ ਤੋਂ, ਉਦੋਂ ਬਾਅਦ 'ਚ ਵਰਤੀ ਤਾਂ ਹੈ ਨਹੀਂ, ਕੱਲ੍ਹ ਵਰਤੀ ਸੀ, ਪਰ ਪਤਾ ਨਹੀਂ ਧੋਖਾ ਕਿੱਦਾਂ ਦੇ ਗਈ, ਜਾਂ ਤਾਂ ਖਰਾਬ ਹੋ ਗਈ ਹੋਊਗੀ ਇਹ, ਹੋ ਸਕਦਾ। ਬਾਕੀ ਦੇਖਾਂਗੇ ਇਹਨੂੰ ਚੈੱਕ ਕਰਕੇ। ਹੁਣ ਚਾਰਜ ਲਾਈ ਉਹ ਆ, ਫੋਨ ਵੀ ਚਾਰਜ ਲਾ ਲੈਣੇ ਆਪਾਂ। ਤੇ ਆਪਾਂ ਹੁਣ ਇੱਥੋਂ ਯਾਨੀ ਕਿ ਇਸ ਹਿਸਾਬ ਨਾਲ ਤੁਰਨਾ ਆ, ਲਾਹਾ ਪੂਰਾ ਲੈਣਾ ਜੇ ਪੈਸੇ ਖਰਚੇ ਆ, ਵੀ ਆਪਾਂ ਮੇਘਾਲਿਆ ਦੀ ਰਾਜਧਾਨੀ ਸ਼ਿਲੌਂਗ ਤੱਕ ਪਹੁੰਚਣਾ ਤੇ ਕਮਰਾ ਲੈਣ ਦੀ ਆਪਾਂ ਨੂੰ ਲੋੜ ਨਾ ਪਵੇ। ਅੱਜ ਦਾ ਸਫ਼ਰ ਇੱਥੇ ਤੱਕ ਹੀ ਜੀ। ਆਨੰਦ ਮਾਣਿਓ ਪੂਰਾ ਤੇ ਸਫ਼ਰਾਂ ਨਾਲ ਜੁੜੇ ਰਹੋ। ਆਪਣਾ ਸਫ਼ਰ, ਤੁਹਾਡਾ ਸਫ਼ਰਾਂ ਨਾਲ ਜੁੜਨਾ ਰੁੜਕੀ ਵਾਲੇ ਦਾ ਹੌਸਲਾ ਆ। ਇਹ ਹੀ ਆ ਜਿਹੜਾ ਪੈਡਲ ਘੁਮਾਉਂਦਾ ਰਹਿੰਦਾ ਆ। ਬਸ ਜੁੜੇ ਰਹੋ ਜਿੰਨੇ ਵੀ ਆਪਣੇ ਭੈਣ ਭਰਾ, ਮਾਤਾਵਾਂ, ਬਜ਼ੁਰਗ ਆ। ਭਾਵੇਂ ਛੋਟਾ ਜਿਹਾ ਪਰਿਵਾਰ ਆ ਆਪਣਾ, ਪਰ ਪੂਰਾ ਆਨੰਦ ਆਉਂਦਾ ਜਦੋਂ ਵੀਡੀਓ ਦੇਖਦੇ ਆ ਤੁਸੀਂ, ਪਤਾ ਲੱਗ ਜਾਂਦਾ ਵੀ ਇੰਨੇ ਬੰਦਿਆਂ ਨੇ ਦੇਖੀ ਆ। ਤੇ ਕਮੈਂਟ ਘੱਟ ਆਉਂਦੇ ਆ। ਕਮੈਂਟ ਚਲੋ ਕੋਈ ਚੱਕਰ ਨਹੀਂ, ਕਮੈਂਟਾਂ ਦੇ ਆਪਾਂ ਲਾਈਕਾਂ ਦੇ, ਸ਼ੇਅਰਾਂ ਦੇ ਆਪਣੇ ਦਿਮਾਗ 'ਚ ਹੀ ਨਹੀਂ ਇਹ ਗੱਲਾਂ। ਆਪਾਂ ਤਾਂ ਵੀਡੀਓ ਤਾਂ ਬਣਾਈ ਦੀ ਕਿਸੇ ਭੈਣ ਭਰਾ ਦੇ ਕੰਮ ਆ ਜਾਵੇ। ਜੇ ਕਿਤੇ ਗਲਤੀ ਹੁੰਦੀ ਦੱਸ ਦਿਆ ਕਰੋ, ਬੇਸ਼ੱਕ ਗਾਲਾਂ ਕੱਢ ਕੇ ਦੱਸਿਆ ਕਰੋ, ਜਿੱਥੇ ਗਲਤੀ ਹੁੰਦੀ ਆਪਾਂ ਸੁਧਾਰ ਲਵਾਂਗੇ ਉਹਨੂੰ, ਕਿਉਂਕਿ ਸਿੱਖਣ ਨਿਕਲੇ ਆ, ਸਫ਼ਰਾਂ ਤੇ ਆ, ਸੈਰਾਂ ਤੇ ਨਹੀਂ। ਤੇ ਬਾਕੀ ਠੀਕ ਹੈ ਜੀ, ਅੱਜ ਦਾ ਸਫ਼ਰ ਇੱਥੇ ਤੱਕ ਹੀ। ਮਿਲਦੇ ਆ ਕੱਲ੍ਹ ਨੂੰ ਸਵੇਰ ਨੂੰ ਸੂਬਾ ਮੇਘਾਲਿਆ ਦੀਆਂ ਸੜਕਾਂ ਤੇ ਪਹਾੜਾਂ ਨੂੰ ਗਾਹੁੰਦੇ ਹੋਏ। ਜਦ ਤੱਕ ਲਈ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ।